ਕਿਹੜੀ ਜਗ੍ਹਾ ਤੋਂ?
ਸਰ, ਮੇਰਾ ਨਾਮ ਕੁਲਵਿੰਦਰ ਕੌਰ ਹੈ, ਮੈਂ ਯਮੁਨਾ ਨਗਰ ਹਰਿਆਣਾ ਤੋਂ ਹਾਂ ਸਰ।
ਠੀਕ ਹੈ। ਅਸੀਂ ਨਾ ਤੁਹਾਨੂੰ ਪੰਜ ਜੂਸ ਦੇ ਬੋਡੀ ਸਰਵਿਸ ਪੈਕ ਦਿੱਤਾ ਸੀਗਾ।
ਹਾਂਜੀ ਸਰ।
ਉਹ ਵਰਤਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਪ੍ਰੋਬਲਮ ਸੀ?
ਉਹ ਵਰਤਣ ਤੋਂ ਪਹਿਲਾਂ ਸਰ, ਮੈਨੂੰ ਮੇਰਾ ਐਕਸੀਡੈਂਟ ਹੋ ਗਿਆ ਸੀ 5 ਕੁ ਸਾਲ ਪਹਿਲਾਂ, ਤੇ ਉਹਦੇ 'ਚ ਮੇਰਾ ਮਾਊਥ ਫ੍ਰੈਕਚਰ ਹੋ ਗਿਆ ਸੀਗਾ, ਤੇ ਮਾਊਥ ਫ੍ਰੈਕਚਰ ਹੋਣ ਕਰਕੇ ਮੈਥੋਂ ਕੁਝ ਨਹੀਂ ਸੀ ਖਾਇਆ ਪੀਆ ਜਾਂਦਾ, ਤੇ ਮੈਨੂੰ ਅਲਸਰ ਹੋ ਗਿਆ, ਗਠੀਆ ਹੋ ਗਿਆ, ਫੈਟੀ ਲੀਵਰ ਹੋ ਗਿਆ, ਪੇਟ 'ਚ ਬਹੁਤ ਜ਼ਿਆਦਾ ਇਨਫੈਕਸ਼ਨ ਰਹਿਣ ਲੱਗ ਗਈ ਸੀਗੀ ਸਰ।
ਖਾਣ ਪੀਣ ਚ ਭੈਣ ਕੋਈ ਦਿੱਕਤ ਆਉਂਦੀ ਸੀ ਤੁਹਾਨੂੰ ਕਿੱਦਾਂ?
ਜਦੋਂ ਵੀ ਕੁਝ ਖਾਂਦੀ ਪੀਂਦੀ ਸੀਗੀ ਸਰ, ਤੇ ਮੇਰੇ ਨੱਕ ਮੂੰਹ 'ਚੋਂ ਖੂਨ ਵਾਲੀ ਉਲਟੀ ਬਣ ਕੇ ਬਾਹਰ ਨਿਕਲਦੀ ਸੀਗੀ ਸਰ। ਕੁਝ ਨਹੀਂ ਸੀ ਖਾਇਆ ਪੀਆ ਜਾਂਦਾ ਮੈਥੋਂ।
ਕਿਹੜੀ ਕਿਹੜੀ ਜਗ੍ਹਾ ਤੋਂ ਇਲਾਜ ਕਰਵਾਇਆ?
ਸਰ, ਮੈਂ ਆਪਣਾ ਜਗਾਧਰੀ ਯਮੁਨਾ ਨਗਰ ਹੋ ਗਿਆ, ਅੰਬਾਲਾ ਹੋ ਗਿਆ, ਚੰਡੀਗੜ੍ਹ ਪੀਜੀਆਈ ਤੋਂ, 32 ਸੈਕਟਰ ਤੋਂ, ਮੋਹਾਲੀ ਤੋਂ, ਹੋਰ ਵੀ ਆਪਣੇ ਘਰ ਦੇ ਜਿੰਨੇ ਦੇਸੀ ਨੁਸਖੇ ਹੁੰਦੇ ਨੇ, ਉਹ ਸਾਰੇ ਕੀਤੇ ਨੇ ਸਰ।
ਠੀਕ ਹੈ। ਵੀਰ ਜੀ, ਤੁਸੀਂ ਕਿੰਨਾ ਖਰਚਾ ਕਰ ਚੁੱਕੇ ਹੋ ਜੀ ਹੁਣ?
ਅਸੀਂ ਵੀਰ ਜੀ ਲਗਭਗ 10-12 ਲੱਖ ਰੁਪਏ ਲਗਾ ਚੁੱਕੇ ਸੀ ਜੀ।
ਠੀਕ ਹੈ ਜੀ।
ਹਾਂਜੀ।
ਤੇ ਜਿਹੜੀ ਤੁਹਾਡੀ ਵੀਡੀਓ ਦੇਖ ਰਹੇ ਨੇ, ਉਹਨਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ?
ਹਾਂਜੀ। ਮੈਂ ਤਾਂ ਇਹੀ ਸੁਨੇਹਾ ਦਊਂਗਾ ਜੀ, ਹਰ ਬੰਦੇ, ਹਰ ਪਰਸਨ ਨੂੰ ਬੋਡੀ ਸਰਵਿਸ ਯੂਜ਼ ਕਰਨਾ ਚਾਹੀਦਾ ਜੀ।
ਠੀਕ ਹੈ ਜੀ, ਧੰਨਵਾਦ।